ਕਿਉਂਕਿ ਸਰਕਾਰਾਂ ਇਸ ਟਾਈਮ ਜਿਹੜੀ ਪੰਜਾਬ ਦੀ ਸਰਕਾਰ ਵੀ ਸੁੱਤੀ ਪਈ ਆ, ਸੈਂਟਰ ਦੀ ਸਰਕਾਰ ਤਾਂ ਤੁਹਾਨੂੰ ਪਤਾ ਹੀ ਆ ਹਮੇਸ਼ਾ ਤੋਂ ਸਾਡੇ ਪੰਜਾਬ ਦੇ ਦੁਸ਼ਮਣ ਰਹੀ ਰਹੀ ਆ। ਮੈਂ ਸਾਰੇ ਲੀਡਰਾਂ ਨੂੰ ਬੇਨਤੀ ਕਰਦਾ, ਚਾਹੇ ਉਹ ਕਾਂਗਰਸ ਦੇ ਲੀਡਰ ਨੇਗੇ, ਆਪਣਾ ਆਪਣਾ ਕੇਡਰ ਵੀ ਪਿੱਛੇ ਲਿਆ ਕੇ ਲਾ ਲੈਣ। ਮੈਂ ਅਗਲੀ ਬੇਨਤੀ ਕਰਦਾ, ਇੱਕ ਮੈਂ ਤੁਹਾਨੂੰ ਹੋਰ ਇਹ ਗੱਲ ਦੱਸਣਾ ਚਾਹੁੰਦਾ, ਆਹ ਮੀਡੀਆ ਵਾਲੇ ਮੇਰੀ ਗੱਲ ਲਾਇਓ, ਸਾਡੇ ਕੋਲੇ ਸਾਧਨਾਂ ਦੀ ਕਮੀ ਆ। ਤੁਸੀਂ ਇੱਕ ਚੀਜ਼ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵੰਤ ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਉੱਪਰ ਪੀਆਰਟੀਸੀ ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜੇ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਲੀਆਂ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ, ਅਸੀਂ ਪੀਆਰਟੀਸੀ ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ। ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਪੀਆਰਟੀਸੀ ਬੱਸਾਂ ਭੇਜਾਂਗੇ। ਜੇਕਰ ਭਗਵੰਤ ਮਾਨ ਤੇ ਕੇਜਰੀਵਾਲ ਆਪਣੇ ਰੈਲੀਆਂ ਦੇ ਵਿੱਚ ਬੱਸਾਂ ਲੈ ਕੇ ਜਾ ਸਕਦੇ ਨੇ, ਤਾਂ ਫਿਰ ਅਸੀਂ ਕਿਉਂ ਨਹੀਂ ਬੱਸਾਂ ਉਹ ਲੈ ਕੇ ਆ ਸਕਦੇ? ਸਾਡੇ ਕੋਲ ਸਾਧਨਾਂ ਦੀ ਕਮੀ ਆ, ਸਾਧਨਾਂ ਦੀ ਕਮੀ ਆ। ਅਸੀਂ ਉਹ ਬੱਸਾਂ ਅਸੀਂ ਉਹ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ। ਸਹੀ ਹੈ ਨਾ ਗੱਲ ਮੇਰੀ? ਸਾਡੇ ਕੋਲੇ ਸਾਧਨਾਂ ਦੀ ਕਮੀ ਆ, ਇਸ ਕਰਕੇ ਸਿੰਗਰਾਂ ਨੂੰ ਸਿੰਗਰਾਂ ਨੂੰ ਆਰਨੇ ਤਾਂ ਆ ਗਿਆ, ਪਰ ਆਰਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ, ਪਿੱਛੋਂ ਥੋੜਾ ਡਰਾਇਆ ਧਮਕਾ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ ਨੇਗੇ। ਤੇ ਆਰਨੇ ਨੂੰ ਲਿਆਓ। ਤੇ ਤੁਹਾਡੇ ਸਾਰੇ ਮੈਂ ਅਗਲੇ ਦਿਨਾਂ ਦੇ ਵਿੱਚ ਸਾਰੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ। ਤੇ ਨੌਜਵਾਨੋ, ਹੁਣ ਮੇਰੀ ਤੁਹਾਨੂੰ ਬੇਨਤੀ ਆ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਜਾਣਾ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਸਟੇਜ ਤੇ ਜਾਣਾ, ਤੁਹਾਡੀ ਹਾਜ਼ਰੀ ਲੱਗਣੀ ਆ। ਤੁਸੀਂ ਮੇਰੀ ਧਿਆਨ ਨਾਲ ਗੱਲ ਸੁਣ ਲਿਓ, ਜਿੰਨੇ ਵੀ ਤੁਸੀਂ ਹੁਣ ਨੌਜਵਾਨ ਆਏ ਹੋ।
ਭਾਨਾ ਜੀ, ਡਾਕਟਰਾਂ ਦੀ ਟੀਮ ਰਜਿੰਦਰਾ ਹਸਪਤਾਲ ਤੋਂ ਆਈ ਸੀ, ਡੱਲੇਵਾਲ ਸਾਹਿਬ ਦਾ ਚੈੱਕਅਪ ਕਰ ਚੈੱਕਅਪ ਕਰਕੇ ਗਈ ਹੈ ਜੀ।
ਹਾਂਜੀ,
ਕਹਿੰਦੇ ਵਜਨ ਖੜੇ ਨਹੀਂ ਹੋ ਸਕਦੇ ਕਮਜ਼ੋਰੀ ਕਰਕੇ, ਇਸ ਕਰਕੇ ਵਜਨ ਨਹੀਂ ਮਾਪਿਆ ਗਿਆ।
ਦੇਖੋ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਨਾਲੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਹੈ, ਜੇਕਰ ਹੁਣ ਘਰਾਂ ਦੇ ਵਿੱਚੋਂ ਨਾ ਨਿਕਲੇ ਫਿਰ ਵੇਲੇ ਨੂੰ ਪਛਤਾਵਾਂਗੇ। ਬਾਕੀ ਜਥੇਬੰਦੀਆਂ ਨੂੰ ਬੇਨਤੀ, ਹੁਣ ਸਾਰਾ ਕੇਡਰ ਆਪਣਾ ਲਿਆਓ। ਕੱਲ ਤੁਹਾਨੂੰ ਪਤਾ ਹੀ ਲੱਗ ਗਿਆ, ਜਿਹੜੇ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਸੀਗੀਆਂ ਕਿ ਸਾਨੂੰ ਸੱਦਾ ਪੱਤਰ ਨਹੀਂ ਭੇਜਿਆ, ਕੱਲ ਤਾਂ ਉਧਰੋਂ ਸ਼ੰਭੂ ਬਾਰਡਰ ਤੋਂ ਸੱਦਾ ਪੱਤਰ ਵੀ ਭੇਜਿਆ ਗਿਆ। ਹੁਣ ਕਿਸ ਚੀਜ਼ ਨੂੰ ਉਡੀਕ ਰਹੇ ਆਪਾਂ?
ਚੜੂਨੀ ਸਾਹਿਬ ਵੀ ਆ ਕੇ ਗਏ ਨੇ।
ਕੇਡਰ ਵੀ ਲੈ ਕੇ ਹੁਣ ਇਕੱਲੇ ਆਉਣ ਨਾਲ ਕੁਝ ਨਹੀਂ ਬਣਨਾ, ਹੁਣ ਆਪਣਾ ਪੂਰਾ ਕੇਡਰ ਸਾਰੇ ਲਾਉਣ ਪਿੱਛੇ। ਜਿਹੜੇ ਦੂਜੀਆਂ, ਜਿਵੇਂ ਕਿ ਹੁਣ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜੀ ਕਿ ਰਾਜਨੀਤਿਕ ਪਾਰਟੀਆਂ ਨੇਗੀਆਂ, ਉਹ ਜਿਵੇਂ ਕਿ ਬਾਦਲ ਦਲ ਉਹਨੂੰ ਅੱਗੇ ਤੇ ਜਾਣ ਨਹੀਂ ਦਿੰਦੇ, ਜਾਂ ਹੋਰ ਦਲ ਆ ਕਾਂਗਰਸ ਵਾਲਾ ਦਲ ਆ, ਪਿੱਛੇ ਆਪਦੀ ਸਟੇਜ ਤੋਂ ਪਿੱਛੇ ਲਾਉਣ ਸਾਰੇ ਅੰਦੋਲਨ ਨੂੰ ਵੱਡਾ ਕਰਨ ਨੂੰ। ਜਿਹੜਾ ਠੀਕ ਹੈ ਗੈਰ ਰਾਜਨੀਤਿਕ ਮੋਰਚਾ, ਇੱਥੇ ਕੋਈ ਰਾਜਨੀਤਿਕ ਬੰਦਾ ਸਟੇਜ ਤੇ ਜਾ ਕੇ ਨਹੀਂ ਬੋਲ ਸਕਦਾ, ਪਰ ਰਾਜਨੀਤਿਕ ਬੰਦੇ ਪਿੱਛੇ ਤਾਂ ਆ ਕੇ ਬਹਿ ਸਕਦੇ ਨੇ ਨਾ, ਉਹ ਪਿੱਛੇ ਆ ਕੇ ਸੜਕ ਤੇ ਤਾਂ ਬਹਿ ਸਕਦੇ ਨੇ ਨਾ। ਸੜਕ ਦੇਖੋ ਸੰਗਰੂਰ ਤੱਕ ਪਈ ਆ, ਇਹ ਪਿੱਛੇ ਸੜਕਾਂ ਤੇ ਬੈਠੀ ਜਾਣ।
ਰਾਜਾ ਵੜਿੰਗ ਜੀ ਆਏ ਸੀ, ਉਹ ਕਹਿੰਦੇ ਰਾਹੁਲ ਗਾਂਧੀ ਨੇ ਆਵਾਜ਼ ਚੱਕੀ ਹੈ ਦਿੱਲੀ ਦੇ ਵਿੱਚ ਕਿਸਾਨਾਂ ਦੀ।
ਕੱਲਾ ਕਹਿਣ ਨਾਲ ਕੁਝ ਨਹੀਂ ਬਣਦਾ, ਇਹ ਸਾਰਾ ਜਥਾ ਉੱਥੇ ਜਾ ਕੇ ਦਿੱਲੀ ਨੂੰ ਘੇਰਨ। ਰਾਹੁਲ ਗਾਂਧੀ ਬੈਠੇ ਉੱਥੇ ਦਿੱਲੀ ਅੰਦੋਲਨ ਦੇ ਵਿੱਚ, ਰਾਜਾ ਵੜਿੰਗ ਵੀ ਬੈਠੇ, ਆਪਣਾ ਕਾਂਗਰਸ ਦਾ ਕੇਡਰ ਜਾ ਕੇ ਪ੍ਰਤਾਪ ਬਾਜਵਾ ਵੀ ਬੈਠੇ ਉੱਥੇ। ਜੇ ਇੱਥੇ ਸਾਨੂੰ ਦਿੱਲੀ ਨਹੀਂ ਆਉਣਾ, ਤੁਸੀਂ ਤਾਂ ਦਿੱਲੀ ਜਾ ਸਕਦੇ ਹੋ। ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ, ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਮੂਹਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ। ਅਸੀਂ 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 ਕਿਸੇ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਣਾ, ਚਾਹੇ ਉਹ ਕਾਂਗਰਸ ਦਾ ਜਿਹੜਾ ਵੀ ਮਰਜ਼ੀ ਲੀਡਰ ਹੈ।
ਤੁਸੀਂ ਕਹਿ ਰਹੇ ਸੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ
ਇੱਕ ਗੱਲ ਹੋਰ ਹੈ, ਜਿਵੇਂ ਜਿਵੇਂ ਆ ਬਾਈ ਨੇ ਗੱਲ ਕਹੀ ਆ, ਇਹ ਰਾਜਨੀਤਿਕ ਇਕੱਲੇ ਫੋਟੋਆਂ ਖਿਚਾਉਣ ਤੇ ਇਕੱਲੇ ਗੱਲਾਂ ਕਰਨ ਵਾਲੇ ਨੇਗੇ। ਹਾਂ, ਜੇ ਚਾਹੁੰਦੇ ਨੇ ਕਿ ਅਸੀਂ ਅਸੀਂ ਅੰਦੋਲਨ ਦੇ ਨਾਲ ਆ, ਇਹਨਾਂ ਕੋਲੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਨਾ ਦਸ ਦਸ ਪੰਦਰਾਂ ਪੰਦਰਾਂ ਬੰਦੇ ਹਰ ਇੱਕ ਪਾਰਟੀ ਦੇ ਹੈਗੇ ਨੇਗੇ। ਤੇਰਾਂ ਹਜ਼ਾਰ ਪਿੰਡ ਹੈ, ਤਾਂ ਘੱਟੋ ਘੱਟ ਵੀਹ ਤੀਹ ਹਜ਼ਾਰ ਰੁਪਏ ਬੰਦਾ ਇਕੱਠਾ ਕਰਕੇ ਜਾਂ ਤਾਂ ਦਿੱਲੀ ਧਰਨਾ ਲਾਉਣ, ਜੇ ਨਹੀਂ ਇਹ ਪਿੱਛੇ ਧਰਨਾ ਲਾਉਣ।
ਤੁਸੀਂ ਕਹਿੰਦੇ
ਇਕੱਲੀਆਂ ਗੱਲਾਂ ਕਰਨ ਨਾਲ ਕੁਝ ਨਹੀਂ ਬਣਦਾ, ਬੈਠਣ ਤੇ ਬਣਦਾ।
ਤੁਸੀਂ ਕਹਿੰਦੇ ਸੀ ਨੌਜਵਾਨਾਂ ਦਾ ਇਕੱਠ ਹੋਏਗਾ, ਅੱਜ ਵੱਡੇ ਕਾਫਲੇ ਨਾਲ ਪਹੁੰਚੇ ਹੋ।
ਹਾਂ ਹਾਂ ਸਾਰੇ ਨੌਜਵਾਨ ਆਏ ਨੇ, ਦਸ ਪਿੰਡਾਂ ਦੇ ਨੌਜਵਾਨ ਨੇ, ਪੂਰੇ ਪੰਜਾਬ ਦੇ ਵਿੱਚ ਜਾਵਾਂਗੇ, ਅੰਦੋਲਨ ਤੇਜ਼ ਕਰਾਂਗੇ। ਹੁਣ ਨੌਜਵਾਨ ਬਾਰੀਆਂ ਬੰਨ ਕੇ ਆਉਣਗੇ, ਨੌਜਵਾਨੀ ਜਾਗ ਚੁੱਕੀ ਆ ਹੁਣ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੌਣ ਕੌਣ ਇਸ ਮੋਰਚੇ ਦੇ ਵਿੱਚ ਸ਼ਾਮਿਲ ਹੋਏਗਾ?
ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕਲਾਕਾਰ ਭਰਾ ਆ ਰਹੇ ਨੇਗੇ, ਹੋਰਾਂ ਨੂੰ ਲੈ ਕੇ ਆਉਂਗਾ। ਸਾਰੇ ਦਸ ਪਿੰਡਾਂ ਦਾ ਕੱਲ ਮੈਂ ਪ੍ਰੋਗਰਾਮ ਕਰਿਆ ਸੀ, ਬਾਰਾਂ ਪੰਦਰਾਂ ਪਿੰਡਾਂ ਦਾ ਉੱਥੋਂ।
ਲੀਡਰਾਂ ਦੀ ਗੱਲ ਕਰਦੇ ਹੋ, ਜਿਹੜੇ ਆਪਣੇ ਲੀਡਰ ਨੇ ਉਹ ਬਿਆਨ ਉਲਟ ਦੇ ਰਹੇ ਨੇ। ਜੋਗਿੰਦਰ
ਬਹੁਤ ਗਲਤ ਗੱਲ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਬਾਈ ਜੀ, ਤੁਸੀਂ ਮੈਨੂੰ ਬਾਈ ਜੀ ਇੱਕ ਗੱਲ ਦੱਸੋ, ਨਹੀਂ ਨਹੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਆਪਣਾ ਅੰਦੋਲਨ ਆਪਾਂ ਦਿੱਲੀ ਛੱਡ ਕੇ ਆਏ ਸੀਗੇ ਉਹੀ ਮੰਗਾਂ ਨੇਗੀਆਂ, ਹੋਰ ਕੋਈ ਵੱਖ ਮੰਗਾਂ ਨੇਗੀਆਂ? ਫਿਰ ਕਿਉਂ ਆਪੋ ਆਪਣਾ ਇਸ ਚੀਜ਼ਾਂ ਦੇ ਵਿੱਚ ਤੁਸੀਂ ਉਹ ਕਰੀ ਜਾਂਦੇ ਹੋ? ਆ ਜਾਓ ਬਾਈ ਨਾ। ਅੱਜ ਆਰਨੇਤ ਸਾਡਾ ਭਰਾ ਆਇਆ, ਉਹਦਾ ਵੀ ਧੰਨਵਾਦ। ਆਰਨੇਤ ਨੂੰ ਉਰਾਂ ਭੇਜ ਦਿਓ, ਇੱਥੇ ਸਾਰਾ ਮੀਡੀਆ ਕਵਰ ਕਰ ਲਓ। ਮੜਾ ਥੱਲੇ ਉਤਰੋ, ਆਰਨੇਤ ਨੂੰ ਉੱਪਰ ਭੇਜ ਦਿਓ, ਮੜਾ ਆਰਨੇ ਇੱਥੇ ਭੇਜ ਦਿਓ, ਆਰਨੇਤ ਉੱਪਰ ਚੜਾ ਦਿਓ, ਉੱਪਰ ਮੜਾ ਉੱਪਰ ਚੜਾ ਦਿਓ, ਆਰਨੇਤ ਨੂੰ ਉੱਪਰ ਚੜਾ ਦਿਓ, ਇਹਨਾਂ ਨੂੰ ਦੇਖ ਕੇ ਉੱਪਰ ਚੜਾ ਦਿਓ, ਆਰਨੇਤ ਨੂੰ ਉੱਪਰ ਚੜਾ ਦੇ। ਮੜਾ ਜਿੱਤੂ ਇੱਧਰ ਹੋ, ਮੜਾ ਆਰਨੇਤ ਨੂੰ ਉੱਪਰ ਭੇਜ ਦਿਓ। ਜਿੱਤੂ ਉੱਤਰ ਤੂੰ, ਜਿੱਤੂ ਉੱਤਰ, ਜਿੱਤੂ ਉੱਤਰ, ਇੱਥੇ ਭੇਜ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤਾਰ ਛੱਡ ਦੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਨੌਜਵਾਨ ਏਕਤਾ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜਿੰਦਾਬਾਦ। ਬੈਠ ਬੈਠ ਇੱਥੇ ਬੈਠ ਕੇ ਲੋਕਾਂ ਨੂੰ ਜਗਾਉਣੇ ਆ, ਫੇਰ ਲਹਿਰਾਂ ਬਣਦੀਆਂ। ਇਹ ਲਹਿਰ ਬਣ ਗਈ, ਹੁਣ ਲਹਿਰ ਵੱਡੀ ਬਣ ਗਈ। ਇਹ ਅਸੀਂ ਆਉਣ ਵਾਲੇ ਦਿਨਾਂ ਵਿੱਚ ਨੌਜਵਾਨ ਘਰਾਂ 'ਚ ਨਿਕਲੇ, ਕਲਾਕਾਰ ਭਰਾ ਆ ਗਏ। ਹੁਣ ਆਉਣ ਵਾਲੇ ਦਿਨਾਂ ਵਿੱਚ
ਉਹ ਸਾਡੇ ਬਜ਼ੁਰਗ ਨੇ, ਉਹ ਸਾਡੀ ਖਾਤਰ ਬੈਠੇ, ਸਾਡੀ ਖੇਤੀ ਵਾਸਤੇ ਬੈਠੇ, ਸਾਡੀ ਖੇਤੀ ਨੂੰ ਬਚਾਉਣ ਲਈ। ਸੋ ਸਾਡਾ ਹੀ ਫਰਜ਼ ਬਣਦਾ, ਕਿਉਂਕਿ ਅਸੀਂ ਕਲਾਕਾਰ ਬਾਅਦ ਚ ਆ, ਪਹਿਲਾਂ ਕਿਸਾਨ ਆ। ਕਲਾਕਾਰ ਤਾਂ ਅਸੀਂ ਹੁਣ ਬਣੇ ਆ। ਸੋ ਮੈਨੂੰ ਇਹ ਲੱਗਦਾ ਭਾਵੇਂ ਦੁਨੀਆ ਦਾ ਕੋਈ ਵੀ ਕਿੱਤਾ ਖੇਤੀ ਤੋਂ ਹੀ ਚੱਲਦਾ, ਜੇ ਖੇਤੀ ਜਿਉਂਦੀ ਆ ਫਿਰ ਸਾਰਾ ਕੁਝ ਜਿਉਂਦਾ।
ਬਾਈ ਜੀ, ਬਾਈ ਜੀ, ਹੋਰ ਹੋਰ ਸਿੰਗਰਾਂ ਨੂੰ ਕੀ ਅਪੀਲ ਕਰੋਗੇ?
ਸਾਰੇ ਆਉਣਗੇ ਬਾਈ, ਸਾਰੇ ਆਈ ਜਾਂਦੇ ਨੇ, ਰਾਤ ਵੀ ਆਏ ਨੇ ਬਾਰੀਆਂ ਬੰਨ ਕੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਉਣਗੇ, ਸਾਰੇ ਭਰਾ ਆਉਣਗੇ, ਸਾਰੇ ਕਿਸਾਨਾਂ ਦੇ ਮੁੰਡੇ ਨੇਗੇ, ਸਾਰੀ ਖੇਤੀ ਆਰਨੇ ਤਾਂ ਆਪ ਦਾ ਆਪ ਪੱਚੀ ਤੀਹ ਕਿੱਲਿਆਂ ਦੀ ਖੇਤੀ ਕਰਦਾ, ਆਰਨੇ ਤਾਂ ਆਪਦੀ ਖੇਤੀ ਆਪ ਕਰਦਾ, ਸਾਰੇ ਹੀ ਕਲਾਕਾਰ ਭਰਾ ਆਉਣਗੇ।
ਸਾਰੇ ਆਉਣਗੇ ਵੀਰੇ, ਸਾਰੇ ਆਉਣਗੇ।
ਆਰਨੇਟ ਦੀ ਡੱਲੇਵਾਲ ਸਾਹਿਬ ਨੂੰ ਕੀ ਕਿਹਾ ਜਾਊਗਾ, ਕੀ
ਉਹ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਕੀ ਕਹਿਣਾ ਸੀ, ਤਾਂ ਉਹਨਾਂ ਦਾ ਆਸ਼ੀਰਵਾਦ ਲੈਣ ਆਏ ਆ। ਤੇ
ਆਰਨੇ ਤਾਂ ਆਪ ਹੀ ਲੈ ਲਾ।
ਕਿਸਾਨ ਮਜ਼ਦੂਰ ਏਕਤਾ
ਮਾਈਕ ਚਲਾਓ, ਚਲਾਓ।
ਮਾਈਕ ਚੱਲਦਾ ਨਹੀਂ, ਚਲਾਇਓ, ਕੋਈ ਵੀ ਨਹੀਂ ਚੱਲਦਾ। ਹੈਲੋ, ਮਾਈਕ ਚਲਵਾ ਪਾਣੀ।
ਉਹ ਮਾਈਕ ਚਲਾ ਦਿਓ ਯਾਰ। ਹੈਲੋ, ਉਹ ਮਾਈਕ ਚਲਾ ਦਿਓ ਯਾਰ। ਉਹ ਮੈਨੂੰ ਥੱਲੇ ਸੁੱਟੋਗੇ, ਉਹ ਮੈਨੂੰ ਥੱਲੇ ਸੁੱਟੋਗੇ, ਉਹ ਥੱਲੇ ਸੁੱਟੋਗੇ।
ਜਿਹੜੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਹੋਈਆਂ ਵੀਰੇ, ਸਮਝਦਾ ਆ ਰਹੀ ਨਹੀਂ, ਇੱਕ ਬੰਦਾ ਬੋਲਣਾ।
ਜੀਤੂ ਇੱਧਰ ਹੋ ਜਾ, ਬਾਈ ਡਿੱਗੀ ਜਾਂਦਾ ਇੱਧਰ।
ਵੀਰੇ ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸਾਰੇ ਇਕੱਠੇ ਹੋ, ਕਿਉਂਕਿ ਏਕੇ 'ਚ ਹੀ ਬਲ ਹੁੰਦਾ, ਸਾਰੇ ਇਕੱਠੇ ਹੋ ਕੇ ਚੱਲੋ।
ਮਾਈਕ ਚਲਾ ਦਿਓ। ਮੰਗਾਲਾ ਮੰਗਾਲਾ ਯਾਰ।
ਵੀਰੇ ਵਧੀਆ ਗੱਲ ਹੈ ਜੇ ਇਕੱਠੇ ਹੋਵਾਂਗੇ ਫੇਰ, ਜੇ ਆਪਾਂ ਆਪਣੇ ਅੱਡ ਅੱਡ ਹੋਵਾਂਗੇ
ਹੈਲੋ ਹੈਲੋ, ਮੂਹਰੇ ਕਰ ਲਓ ਉਹਨੂੰ, ਮੂਹਰੇ ਕਰ ਦੋ ਉਹਨੂੰ, ਬਾਲਟੀ ਜੀ ਨੂੰ ਮੂਹਰੇ ਕਰੋ, ਮੂਹਰ ਨੂੰ ਕਰੋ, ਮੂੰਹ ਬਾਲਟੀ ਦਾ ਮੂਹਰ ਨੂੰ ਕਰ ਦੋ।
ਕੋਈ ਵੀ ਮਤਲਬ ਜੰਗ ਆ ਜਾਂ ਮੋਰਚਾ, ਇਕੱਠੇ ਹੋ ਕੇ ਜਿੱਤਿਆ ਜਾਂਦਾ।
ਹੈਲੋ, ਹੁਣ ਚੱਲਦੀ ਹੈ?
ਆਹ ਨੌਜਵਾਨ ਦੇਖ ਕਿੰਨੇ ਆਏ ਹੋਏ, ਇਹਨਾਂ ਨੂੰ ਕਹਿਣ ਦੀ ਲੋੜ ਆ, ਸਾਰੇ ਖੇਤੀ ਨੂੰ ਪਿਆਰ ਕਰਦੇ ਆ।
ਹੈਲੋ
ਹਲੇ ਤਾਂ ਬਥੇਰੇ ਆਉਣਗੇ ਸਾਰੇ ਨੌਜਵਾਨਾਂ ਖੜੇ ਆ ਸਾਰੇ।
ਹੈਲੋ
ਇਹ ਲੜਾਈ ਨੂੰ ਕਿੰਨਾ ਕੁ ਜ਼ਰੂਰੀ ਮੰਨਦੇ ਹੋ? ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸਿਰਫ ਇਹ ਵਿਹਲੇ ਲੋਕ ਨੇ, ਸਰਕਾਰ ਤੱਕ ਬਿਆਨ ਦਿੰਦੀ ਹੈ।
ਹੈਲੋ
ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਚੰਦ ਲੋਕ ਬੈਠੇ ਆ ਜਿਨ੍ਹਾਂ ਨੂੰ ਸਮਝ ਨਹੀਂ ਆ ਰਹੀ, ਅਸੀਂ ਟੁਕੜੀ ਐਮਐਸਪੀ ਦੇ ਉੱਤੇ ਫਸਲਾਂ ਖਰੀਦ ਰਹੇ ਹਾਂ।
ਹੈਲੋ।
ਵੀਰੇ ਵਿਹਲਾ ਬੂਲਾ ਕੋਈ ਨਹੀਂ, ਕੋਈ ਵੀ ਵਿਹਲਾ ਨਹੀਂ, ਵਿਹਲੇ ਆਪਾਂ ਸਵੇਰੇ ਸੂਰਜ ਨਿਕਲਣ ਤੋਂ ਲੈ ਕੇ ਛਿਪਣ ਤੱਕ ਸਾਰੇ ਆਪਣੇ ਆਪੋ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ ਸਾਰੇ, ਵਿਹਲਾ ਕੋਈ ਨਹੀਂ ਆ। ਬਸ ਇਸੇ ਕਰਕੇ ਐਵੇਂ ਸਾਨੂੰ ਵਿਹਲੇ ਕਰਨਾ ਦੇਣ ਹਨਾ
ਕੀ ਸਮਝਦੇ ਹੋ ਕਿ ਜੇ ਵੱਡਾ ਇਕੱਠ ਹੋ ਜਾਏ, ਜਥੇਬੰਦੀਆਂ ਇਕੱਠੀਆਂ ਹੋ ਜਾਣ, ਸਰਕਾਰ ਤੋਂ ਜ਼ਿਆਦਾ ਪ੍ਰੈਸ਼ਰ ਪੈ ਕੇ ਜਲਦੀ ਮਸਲੇ ਹੱਲ ਹੋ ਸਕਦੇ ਨੇ?
ਵੀਰੇ। ਉਹ ਤਾਂ ਹੈਗੇ ਹੀ ਆ।
ਇੱਕ ਇਕੱਠ ਦਾ ਬਾਈ ਹੋਣਾ ਸ਼ੁਰੂ ਹੋ ਗਿਆ, ਨੌਜਵਾਨ ਘਰਾਂ ਚੋਂ ਨਿਕਲੇ, ਕਲਾਕਾਰ ਭਰਾ ਆ ਗਏ। ਹੁਣ ਆਉਣ ਵਾਲੇ ਦਿਨਾਂ ਵਿੱਚ ਇਕੱਠ ਦਿਨ ਪਰ ਦਿਨ ਵਧਣਾ ਹੀ ਹੈ। ਤੁਸੀਂ ਦੇਖੋ ਅੰਦੋਲਨ ਤੇਜ਼ ਹੀ ਹੋਣਾ, ਤੇ ਇਹ ਅੰਦੋਲਨ ਜਿੱਤ ਕੇ ਉੱਠਾਂਗੇ। ਪਰ ਜਿੰਨਾ ਨੌਜਵਾਨੀ ਲੋਕ ਜਲਦੀ ਨਿਕਲਾਂਗੇ, ਉਹਨਾਂ ਜਿਹੜਾ ਅਸੀਂ ਬਾਪੂ ਨੂੰ ਬਚਾ ਲਾਂਗੇ, ਸਰਕਾਰ ਤੇ ਵੱਡਾ ਪ੍ਰਭਾਵ ਪਾ ਲਾਂਗੇ, ਦਬਾਅ ਪਾ ਲਾਂਗੇ, ਆਉਣਗੇ।
ਇਹ ਇਕੱਠ ਪਹਿਲਾਂ ਹੋ ਗਿਆ ਹੁੰਦਾ, ਹੁਣ ਤੱਕ ਜਿਹੜੇ ਮਸਲੇ ਦੁਬਾਰਾ ਹੱਲ ਹੋ ਸਕਦੇ, ਕਿਉਂਕਿ ਇਕੱਠ ਹੋਣ ਦੇ ਵਿੱਚ ਦੇਰੀ ਹੋਈ ਆ।
ਦੇਖੋ ਤੁਸੀਂ ਇੱਕ ਦੇਖੋ, ਹਰ ਇੱਕ ਚੀਜ਼ ਦੀ ਲਹਿਰ ਬਣਦੀ ਹੁੰਦੀ ਹੈ। ਦੇਸ਼ ਆਜ਼ਾਦ ਕਰਾਉਣ ਨੂੰ ਦੋ ਸੌ ਸਾਲ ਲੱਗ ਗਿਆ ਸੀਗਾ। ਇਸ ਕਰਕੇ ਲੜਾਈ ਬੜੀ ਵੱਡੀ ਆ। ਜਦੋਂ ਵੀ ਪਿੰਡਾਂ ਦੇ ਵਿੱਚ ਜਾਂਦੇ ਆ, ਲੋਕਾਂ ਨੂੰ ਜਗਾਉਣੇ ਆ, ਫੇਰ ਲਹਿਰਾਂ ਬਣਦੀਆਂ ਨੇਗੀਆਂ। ਇਹ ਲਹਿਰ ਬਣ ਗਈ, ਹੁਣ ਲਹਿਰ ਵੱਡੀ ਬਣ ਗਈ, ਹੁਣ ਜਿੱਤਾਂਗੇ।
ਬੱਸਾਂ ਦੀ ਗੱਲ ਕੀਤੀ ਹੈ, ਪੀਆਰਟੀਸੀ ਬੱਸਾਂ ਦੀ, ਜਿਹੜਾ ਦੇਸੀ ਕਾਫਲਾ ਪੀਆਰਟੀਸੀ ਚ ਲੈ ਕੇ ਆਉਂਗੇ, ਕਦੋਂ ਲੈ ਕੇ ਆਉਂਗੇ?
ਹਾਂਜੀ, ਇਹ ਅਸੀਂ ਆਉਣ ਵਾਲੇ ਦਿਨਾਂ ਵਿੱਚ ਕਰਦੇ ਹਾਂ, ਜਿੰਨੀਆਂ ਵੀ ਬੱਸਾਂ ਨੇਗੀਆਂ ਉਹਨਾਂ ਦਾ ਲੈ ਕੇ ਆਵਾਂਗੇ ਆਉਣ ਵਾਲੇ, ਕਿਉਂਕਿ ਜੇਕਰ ਲੀਡਰ ਲੈ ਕੇ ਜਾ ਸਕਦੇ ਨੇ ਤਾਂ ਅਸੀਂ ਵੀ ਲੈ ਕੇ ਆ ਸਕਦੇ ਹਾਂ।
ਇੱਕ ਇੱਕ ਬਿਆਨ ਆਉਂਦਾ Simranjeet Singh Maan ਦਾ, ਕਹਿੰਦੇ ਮਰਨ ਵਰਤ ਤੇ ਆ ਬੈਠਾ, ਅਸੀਂ ਕਿਉਂ ਜਾਈਏ, ਉਹਦੀ ਮਰਜ਼ੀ ਆ, ਜਿਹੜਾ ਸਿੱਖ ਕੌਮ ਚ ਆਉਂਦਾ ਨਹੀਂ ਹੈਗਾ।
ਇਹ ਗਲਤ ਗੱਲ ਆ, ਕੋਈ ਗੱਲ ਨਹੀਂ, ਸਾਰਿਆਂ ਨੂੰ ਉਹਨਾਂ ਨੂੰ ਮਨਾ ਮਨੂ ਕੇ ਸਾਰਿਆਂ ਨੂੰ ਇਕੱਠੇ ਕਰ ਦਾਂਗਾ ਉਹਨਾਂ ਦੇ ਨਾਲ, ਫਿਕਰ ਨਾ ਕਰੋ ਤੁਸੀਂ।
ਅਜੇ ਮੈਂ ਬੰਦ ਕਰ, ਸਪੀਡ ਅੱਗੇ ਲੈ ਚੱਲਦੇ ਆਪਾਂ।
ਬਸ ਤੁਰ ਕੇ ਚੱਲਦੇ ਆਪਾਂ।
ਹਾਂ, ਤੁਰ ਕੇ ਆ ਜਾਓ। ਹੋਰ।
ਈਗੋ ਕਿਉਂ ਹੈ ਵੀ ਇਕੱਠੀਆਂ ਨਹੀਂ ਜਿਹੜੀਆਂ ਹੋ?
ਕੋਈ ਨਾ, ਹੋ ਜਾਣਗੇ, ਸਾਰੇ ਇਕੱਠੇ ਹੋਣਗੇ, ਬੇਫਿਕਰ ਰਹੋ। ਆਪਾਂ ਸਾਰਿਆਂ ਨੂੰ ਨਿਮਰਤਾ ਸਹਿਤ ਲੈ ਕੇ ਮੈਂ ਚਲੋ ਬਾਈ ਉਤਰੋ ਕਰਾਂ, ਚਲੋ ਅੱਗੇ।